ਇੱਕ ਫੋਨ ਆ, ਕੰਪਨੀ ਨੇ ਨੌਂ ਹਜ਼ਾਰ ਰੁਪਏ ਉਹਦਾ ਰੇਟ FIX ਕੀਤਾ। ਇੱਕ ਪ੍ਰਾਈਵੇਟ ਬੰਦਾ ਆ ਜਾਂਦਾ ਵਿੱਚ, ਕਹਿੰਦਾ ਅੱਠ ਹਜ਼ਾਰ ਦਾ ਦੇ ਦਿਓ। ਉਹ ਦੁਕਾਨ ਵਾਲਾ ਕਹਿੰਦਾ ਕਹਿੰਦਾ ਅੱਠ ਹਜ਼ਾਰ ਨੌਂ ਹਜ਼ਾਰ ਕੰਪਨੀ ਦਾ ਰੇਟ ਹੈ, ਅਸੀਂ ਨੌ ਨੌਂ ਹਜ਼ਾਰ ਦੇ ਵੇਚਣਾ। ਜੇ ਵੱਡੀ ਵੱਡੀ ਕੰਪਨੀਆਂ ਆਪਣੇ ਅ, ਆਪਣੇ ਚੀਜ਼ਾਂ ਦਾ ਐਮ ਆਰ ਪੀ FIX ਕਰ ਸਕਦੀਆਂ, ਅਸੀਂ ਕਿਉਂ ਨਹੀਂ ਕਰ ਸਕਦੇ? ਅਨਾਜ ਹੈ ਸਾਡੇ ਤੇ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਲੱਗੇ, ਠੀਕ ਆ, ਤਾਂ ਜੋ ਸਰਕਾਰ ਜੇ ਸਾਡੇ ਕੋਲ ਖਲੀ- ਖਰੀਦੇ ਫਿਰ ਵੀ ਉਸੇ ਰੇਟ ਤੇ ਖਰੀਦੇ, ਜੇ ਆਮ ਕੋਈ ਬੰਦਾ ਖਰੀਦੇ ਉਹ ਵੀ ਸਾਡੇ ਕੋਲ ਉਸੇ ਰੇਟ ਤੇ, ਜੇ ਕੋਈ ਡੀਲਰ ਖਰੀਦੇ ਫਿਰ ਵੀ ਉਸੇ ਹੀ ਰੇਟ ਤੇ ਖਰੀਦੇ। ਵੇਖੋ, ਗੱਲ ਇਹ ਆ ਕਿ ਇਕੱਲੀ ਇੱਥੇ ਅ, ਪੰਜਾਬ ਦੀ ਲੜਾਈ ਨਹੀਂ, ਇੱਥੇ ਹ- ਕਿਸਾਨ ਦੀ ਲੜਾਈ ਆ। ਕਿਸਾਨ ਉਹ ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਆ, ਠੀਕ ਆ, ਪੰਜਾਬ ਦਾ ਵੀ ਆ ਤੇ ਬਿਹਾਰ ਦਾ ਵੀ ਆ, ਠੀਕ ਆ। ਤੇ ਜਿਹੜੀ ਪੰਜਾਬ ਦੀ ਕਿਸਾਨੀਅਤ ਦੀ ਖਤਮ ਕਰਨ ਦੀ ਗੱਲ ਕਰਦੇ ਜੇ, ਇਹ ਖਤਮ ਨਹੀਂ ਹੋਣੀ। ਮੈਂ ਕਹਿਣਾ ਚਾਹੂੰਗਾ ਭਾਜੀ, ਇੱਕ ਇੱਕ ਫੋਨ ਆ, ਕੰਪਨੀ ਨੇ ਨੌਂ ਹਜ਼ਾਰ ਰੁਪਏ ਉਹਦਾ ਰੇਟ FIX ਕੀਤਾ। ਇੱਕ ਪ੍ਰਾਈਵੇਟ ਬੰਦਾ ਆ ਜਾਂਦਾ ਵਿੱਚ, ਕਹਿੰਦਾ ਅੱਠ ਹਜ਼ਾਰ ਦਾ ਦੇ ਦਿਓ, ਠੀਕ ਆ, ਤੇ ਉਹ ਸਾਨੂੰ ਅੱਠ ਹਜ਼ਾਰ ਸਾਨੂੰ ਅੱਠ ਹਜ਼ਾਰ ਦਾ ਦੇਣ ਨੂੰ ਕਹਿੰਦੇ ਆ, ਪਰ ਕ- ਅ, ਉਹ ਦੁਕਾਨ ਵਾਲਾ ਕਹਿੰਦਾ ਕਹਿੰਦਾ ਅੱਠ ਹਜ਼ਾਰ ਨੌਂ ਹਜ਼ਾਰ ਕੰਪਨੀ ਦਾ ਰੇਟ ਹੈ, ਅਸੀਂ ਨੌ ਨੌਂ ਹਜ਼ਾਰ ਦੇ ਵੇਚਣਾ। ਜੇ ਵੱਡੀ ਵੱਡੀ ਕੰਪਨੀਆਂ ਆਪਣੇ ਅ, ਆਪਣੇ ਚੀਜ਼ਾਂ ਦਾ ਐਮ ਆਰ ਪੀ FIX ਕਰ ਸਕਦੀਆਂ, ਅਸੀਂ ਕਿਉਂ ਨਹੀਂ ਕਰ ਸਕਦੇ? ਠੀਕ ਆ। ਸੋ ਸਾਨੂੰ ਵੀ ਐਮ ਆਰ ਪੀ ਦੇ ਹਿਸਾਬ ਨਾਲ ਸਾਨੂੰ ਅ, ਜਿਹੜਾ ਅਨਾਜ ਹੈ ਸਾਡੇ ਤੇ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਲੱਗੇ, ਠੀਕ ਆ, ਤਾਂ ਜੋ ਸਰਕਾਰ ਜੇ ਸਾਡੇ ਕੋਲ ਖਲੀ- ਖਰੀਦੇ ਫਿਰ ਵੀ ਉਸੇ ਰੇਟ ਤੇ ਖਰੀਦੇ, ਜੇ ਆਮ ਕੋਈ ਬੰਦਾ ਖਰੀਦੇ ਉਹ ਵੀ ਸਾਡੇ ਕੋਲ ਉਸੇ ਰੇਟ ਤੇ, ਜੇ ਕੋਈ ਡੀਲਰ ਖਰੀਦੇ ਫਿਰ ਵੀ ਉਸੇ ਹੀ ਰੇਟ ਤੇ ਖਰੀਦੇ। ਅਸੀਂ ਜੇ ਉਹ ਇਹ ਲਿਖਤੇ ਰੂਪ ਦੇ ਵਿੱਚ ਦੇ ਦਿਓ, ਅਸੀਂ ਇੱਕ ਦਾਣਾ ਵੀ ਚੁੱਕਣ ਨਹੀਂ ਦੇਵਾਂਗੇ। ਗੱਲ ਇਹ ਹੈ ਕਿ ਇਕੱਲੀ ਇੱਥੇ ਅ, ਪੰਜਾਬ ਦੀ ਲੜਾਈ ਨਹੀਂ, ਇੱਥੇ ਹ- ਕਿਸਾਨ ਦੀ ਲੜਾਈ ਆ। ਕਿਸਾਨ ਉਹ ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਆ, ਠੀਕ ਆ, ਪੰਜਾਬ ਦਾ ਵੀ ਆ ਤੇ ਬਿਹਾਰ ਦਾ ਵੀ ਆ, ਠੀਕ ਆ। ਤੇ ਜਿਹੜੀ ਪੰਜਾਬ ਦੀ ਕਿਸਾਨੀਅਤ ਦੀ ਖਤਮ ਕਰਨ ਦੀ ਗੱਲ ਕਰਦੇ ਜੇ, ਇਹ ਖਤਮ ਨਹੀਂ ਹੋਣੀ। ਹਾਂ, ਤੁਸੀਂ ਕੋਸ਼ਿਸ਼ ਕਰ ਰਹੇ ਹੋ, ਉਹਦੇ ਲਈ ਅਸੀਂ ਲੜਾਂਗੇ ਫਿਰ, ਠੀਕ ਆ, ਲੜ ਕੇ ਜਿੱਤਾਂਗੇ ਵੀ, ਕਿਉਂਕਿ ਪਿਛਲੀ ਵਾਰੀ ਜਿੱਤੇ ਆ, ਸਾਨੂੰ ਅਭਿਆਸ ਹੋ ਗਿਆ, ਅਸੀਂ ਜਿੱਤਾਂਗੇ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।